ਜੀ ਬਾਬੇ, ਕੀ ਹਾਲ ਚਾਲ ਆ? ਹੋ ਠੀਕ ਠਾਕ ਸਾਰੇ? ਤੇ ਪਹਿਲੀ ਗੱਲ ਆਪਾਂ ਚੱਕੀਏ ਸਾਈਕਲ ਦਿਨ ਬਈ ਸ਼ਗਨ ਵਾਲਾ, ਕਾਲੀ ਕਾਲੀ ਦੇ ਵਿੱਚ ਆਇਆ ਵੀ ਚੱਲ ਅੱਜ ਬੈਟ ਬਾਲ ਦਾ ਵਲੌਗ ਬਣਾ ਦਿਆਂਗੇ। ਹਾਂ, ਖੜਕਾ ਜਿਹਾ ਕੀ ਹੁੰਦਾ? ਉਰੇ ਕਬੂਤਰ ਆ ਰਿਹਾ ਸੀ ਵੀ ਕਿਸੇ ਦਾ ਹੋ ਜਾਂਦਾ ਹਨਾ। ਹਟ ਜਾਓ ਤਾਂ। ਲਓ ਜੀ ਬਾਬੇ, ਉਹ ਅੱਜ ਆਏ ਆ ਨਵੇਂ ਗਰਾਊਂਡ 'ਚ ਹੈ। ਕਹਿੰਦੇ ਬੰਦੇ ਹੀ ਫਿਰਦੇ ਨੇ, ਕਹਿੰਦੇ ਸਾਡੇ ਬੈਟ ਬਾਲ ਵਾਲੇ। ਫੜਾ ਨਵੀਆਂ ਵਿਕਟਾਂ ਦੇਖੋ, ਐਮਾਜ਼ੋਨ ਤੋਂ ਮੰਗਾਈਆਂ ਨੇ ਆਰਡਰ ਕਰਕੇ ਹੈਂ।
ਬਾਲ ਦਿਖਾ ਦੇ ਬਿਸਕੁਟ ਬਿਸਕੁਟ ਬਾਲ।
ਹਾਂ ਬਈ, ਕਿਵੇਂ ਹੋ ਜੀ? ਉਹ ਆ ਗਏ ਧੋਤੀ ਵਾਲੇ ਭਾਈ।
ਬੇਟਾ ਮੈਂ ਵੀ ਕਦੇ ਗੱਲ ਕਦੇ।
ਹਟ ਜਾ,
ਉਹ ਹੈ ਕੀ ਕਹਿੰਦੇ ਨੇ, ਮਰਿੰਡਾ।
ਇੱਦਾਂ ਕੰਮ ਕੋਈ ਮੰਗੋ ਬੰਦੇ
ਲੈ ਬਈ ਯਾਰ, ਮੈਂ ਸਿੱਧੀ ਜਿਹੀ ਗੱਲ ਆ, ਮੇਰੇ ਕੋਲ ਮੇਰੇ ਕਨੀ ਮੇਰੀ
ਕਰਦਾ ਹੈ। ਚੱਲ ਤੂੰ ਪਹਿਲਾਂ ਮੰਗ ਲਾ।
ਆ ਤਾਂ ਮੰਗਦਾ ਨਹੀਂ ਪ੍ਰਿੰਸ ਦਾ।
ਪਹਿਲਾਂ ਵਾਲੀ ਟੀਮ ਆ ਯਾਰ।
ਕਿਹੜੀ ਪਹਿਲਾਂ ਵਾਲੀ?
ਮੈਂ ਕੌਡਾ ਕੁੱਕੀ।
ਸਾਡੇ ਠੀਕ ਪ੍ਰਿੰਸ, ਸਾਡੇ ਕਣੀ ਬਸ।
ਹਾਂ
ਹਾਂ ਮੈਂ ਠੀਕ ਆ।
ਠੀਕ ਆ। ਕਿੰਨੇ ਕਿੰਨੇ ਹੋ ਗਏ?
ਪੀਜ਼ਾ ਇੱਕ ਜਣਾ ਤਾਂ ਲੈ ਲਓ ਯਾਰ, ਪੀਜ਼ਾ ਤੁਸੀਂ ਲੈ ਲਓ, ਮੋਟਾ ਸਾਨੂੰ ਦੇ ਦਿਓ।
ਮੈਂ ਕਿ ਮੈਂ ਫਿਰ ਅਸੀਂ ਬਸ ਅਨੁਰਾਗ ਲੈਣਾ ਬਸ ਕੱਲਾ ਬਸ।
ਕਿੰਨੇ ਕਿੰਨੇ ਹੋ ਗਏ?
ਕੀ?
ਪ੍ਰਿੰਸ ਮੈਂ ਅਨੁਰਾਗ।
ਹਾਂ, ਫਿਰ ਮੋਟਾ ਵੀ ਤੁਹਾਡੇ ਕਣੀ ਹੋਊਗਾ।
ਮੋੜ ਤੁਸੀਂ ਲੜ ਬਈ ਸਾਰੇ ਲੈ।
ਐਂ ਕਿਵੇਂ ਲੈਣੀ ਅਸੀਂ? ਰਾਂਝਾ ਲੱਗਾ ਗਾ।
ਲੈ ਰੇ ਸੁਣਦਾ ਉਹ ਤੂੰ ਦੇ ਦੇਾਂਗੇ।
ਹੂੰ, ਚੱਲ
ਬਾਬਾ ਮੇਰੇ ਕਣੀ ਤਾਂ ਹੈਗੀ ਨੇ ਫਿਰ।
ਬਸ ਹੋ ਗਿਆ, ਠੀਕ ਆ।
ਬਾਲ
ਖੇਡਦੇ ਆ। ਆ ਕਰੋ ਟੌਸ।
ਪਹਿਲਾਂ ਬਾਲ ਲਿਆਓ ਚੱਲ।
ਕੋਈ ਨਾ, ਲਿਆਉਣ ਲਿਆਉ।
ਕਰਾਈ ਤੋਂ ਸੂ ਵੀਰੋ।
ਉਹ ਤੂੰ ਹੱਸਦਾ ਕਿ ਨਾ?
ਲੈ ਦੱਸ।
ਤੂੰ ਨਾ ਟਾਸ ਕਰ ਬਣਸਾ।
ਚੱਲ
ਫਿਰ ਦੇਖਣਾ ਨਹੀਂ ਟਾਸ।
ਉਹ ਉਹ ਡੱਬੀ ਚੱਲ ਓਏ, ਬੈਟਿੰਗ ਹੈ।
ਆਹ
ਆ ਠੀਕ ਆ।
ਚਲ ਹਾਰ ਗਏ ਬਾਬੇ।
ਫੜਾਤੀ ਬਾਲ ਹੈ।
ਐ ਦੱਸਣ ਕਿ ਹਾਰ ਗਏ ਸੀ ਟੋਸ।
ਕੌਣ ਹੱਥ ਐ ਹੁੰਦਾ ਹੈ ਤਾਂ ਹੁੰਦੀ ਰਹਿੰਦਾ।
ਦੱਸਣਾ ਪਊ ਬਈ ਜੋ।
ਚੱਲ ਹਾਂ, ਇਹਨਾਂ ਦੀ ਵਾਰੀ ਆ ਗਈ ਪਹਿਲੀ। ਠੀਕ ਹੈ, ਚਾਰ ਓਵਰ ਨੇ। ਨਵਾਂ ਗਰਾਊਂਡ ਲੱਭਿਆ ਸਾਨੇ ਸਟੇਸ਼ਨ ਤੋਂ। ਹੂੰ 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 ਏ ਇੱਧਰ ਦੇਖਾ, ਕਰਤਾ ਆਊਟ ਮੁੰਡਾ ਹੈ। ਕਿਹੜਾ ਕਰਿਆਗਾ? ਉਹ ਸੀਗਾ। ਹੁਣ ਦਿਖਾਉਣੇ ਆ ਇੱਥੋਂ। ਚੱਲ ਬਈ ਚੱਲ। ਉਹ ਹੈ ਨੀਗਾ ਬਾਈ, ਉਹ ਕੰਡਿਆਂ 'ਚ ਵਗ ਗਈ। ਲੈ ਤੂੰ ਦੇਖ ਲੈ।
ਆ ਤੁਹਾਡੇ ਕਣੀ ਨੇ।
ਕੌਣ
ਸਿੱਧੂ ਫੜਾ ਦੇ ਮਗਰ ਯਾਰ ਤੂੰ।
ਮਾਰ ਕੱਟ ਬਾ ਵੀ। ਕਿੰਨੇ ਬਾਲ ਪਾਏਗਾ?
ਤੀਜੀ ਕਹਿੰਦਾ।
ਸੱਚ ਮੈਂ ਤਾਂ ਫੀਲਡਿੰਗ ਕਰਨੀ ਦੀ ਨਾ, ਮੈਂ ਤਾਂ ਬਲੌਗ ਬਣਾਉਣ ਲੱਗ ਰਿਹਾ। ਜਾ ਓਏ, ਦਿਮਾਗ 'ਚ ਨਹੀਂ ਰਿਹਾ। ਚੱਲ ਚੱਲ, ਕੱਲੇ ਹੱਥ ਨਾ ਫੜੂ ਕੈਚ ਹੈ। ਕੋਈ ਨਾ, ਚੱਲ ਕੋਈ ਨਾ, ਕੋਈ ਨਾ। ਓਏ ਮੋਹਾ ਸੱਚ ਅੰਦਰ ਆ ਬਈ ਓਏ।
ਚੌਥੀ ਕਹਿੰਦਾ।
ਆ ਗਈ ਬਾਲ ਕਿੰਨੀ? ਚੌਥੀ। ਚੱਲ ਪਾ।
ਕੈਚ ਛੁੱਟ ਗਿਆ ਮੈਥੋਂ। ਇੱਕ ਗੇਂਦ ਰਹਿ ਗਈ। ਆ ਵੱਜੀ ਸੱਟ, ਉਹ ਉੱਥੇ ਡਿੱਗ ਗਏ। ਸਮੈਲ ਜੀ ਮਾਰੀ ਜਾਂਦੀ ਆ ਉਰੇ, ਸਮੈਲ ਜੀ ਨਹੀਂ ਮਾਰੀ ਜਾਂਦੀ ਯਾਰ ਉਰੇ, ਹਨਾ ਲੱਗਦਾ ਉਹ ਕਿਵੇਂ ਮੁੜਦੀ ਆ। ਲਓ ਜੀ ਬਲੌਗ ਦੀ ਲਾਸਟ, ਉਹ ਉਹ ਬਲੌਗ ਬਲੌਗ ਦੀ ਲਾਸਟ ਕਹਤਾ, ਓਵਰ ਦੀ ਲਾਸਟ ਮੈਂ ਪਾਉਣਾ ਬਈ।
ਓਕੇ ਆ ਕੰਮ ਵੀਰੇ,
ਚੰਗਾ
ਓਕੇ ਕੰਮ। ਛਾਜ ਲਈ ਭੰਡਾ ਹੈ, ਜ਼ੂਮ ਕਰਕੇ ਦਿਖਾ ਦਿੰਦਾ ਉਧਰ, ਪਰ ਯਾਰ ਥੋੜਾ ਜਿਹਾ ਦੀਂਦਾ ਨਹੀਂ ਯਾਰ।
ਐਨੀ ਵੀ ਨੀ ਬੈਠ ਦਿੰਦੀ ਬਈ। ਹਾਂ ਇਹ ਜਮੀ ਪਰਾਂ ਹੋ ਰਿਹਾ। ਚੱਲ ਬੈਠ, ਇਹ ਹਿਸਾਬ ਜਿਹਾ ਨਹੀਂ ਆਉਂਦਾ ਹੈਗਾ ਯਾਰ। ਉਹ ਡਿਸ ਉਹ ਡਿਸਣ ਵਾਲਾ ਨਹੀਂ ਰਿਹਾ ਹੈਗਾ ਆਪਣਾ।
ਚੱਲ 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 ਤੇਰਾ out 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 ਆ ਬਈ।
ਓਏ ਓਟ
ਆ ਸਾਈਜ਼ ਆਊਟ, ਸਾਈਜ਼ ਆਊਟ ਆ ਬਈ।
ਆਊਟ ਕਰਤਾ ਇੱਧਰ, ਆਊਟ ਕਰ।
ਆਊਟ ਕਰਤਾ ਇਹਨੇ, ਰਨ ਆਊਟ ਕਰਿਆ, ਵਿਕਟ ਆਊਟ। ਹਾਂ, ਰਨ ਆਊਟ, ਰਨ ਆਊਟ ਵੀ ਭੁਲੇਖਾ ਪੈ ਗਿਆ।
ਉਲਝ ਗਿਆ ਕਹਿੰਦਾ ਟੋਟਾ। ਰਨ ਆਊਟ ਕਰਿਆ ਬਈ, ਰਨ ਆਊਟ।
ਰਨ ਆਊਟ ਕਰਿਆ ਆ ਮੁੰਡੇ, ਰਨ ਆਊਟ ਕਰਿਆ ਵੀ ਮੂੰਹ ਚੋਂ ਕੁਝ ਹੋਰ ਨਿਕਲ ਗਿਆ ਸੀ।
ਕਿਹੜਾ ਰਹਿ ਗਿਆ?
ਆ ਆਊਟ ਆ, ਮੁੰਡਾ ਬਹਿ ਗਿਆ ਦੂਜੇ ਪਾਸੇ ਆ ਕੇ ਯਾਰ, ਉਹ ਪਿੱਛੇ ਆ ਵੀ ਆਊਟ ਆ।
ਓ
ਮੁੰਡੇ ਦੋ ਨੇ, ਚੱਕ ਦਾ ਕੰਮ ਪਿੱਛੇ ਆ ਬੇਟਾ ਲਾਉਣ ਲੱਗ ਰਿਹਾ।
ਚੱਕ ਦੀ ਵਿਕਟ ਲਿਆ ਬਈ ਓਏ।
ਆ ਚੱਕ ਦਾ ਚਿੱਟੀ ਸ਼ਰਟ ਵਾਲਾ,
ਕਿਹੜਾ ਕਿਹੜਾ ਰਹਿ ਗਿਆ ਹੁਣ?
ਕੱਲਾ ਅਰਸ਼ ਰਹਿ ਗਿਆ। ਓਕੇ ਆ ਕੰਮ ਵੀਰੇ। ਆ ਮੁੰਡਾ ਬਾਲ ਪਾ ਰਿਹਾਗਾ। ਚੱਲ ਚੱਲ ਚੱਲ।
ਕਿੰਨੀ ਬੋਲ ਹੈ? ਚੌਥੀ।
ਹਾਂ,
ਫੜ। ਓਏ ਓਏ ਬਾਮਣ ਦੀ ਛੁੱਟ ਜਾਂਦੀ ਆ ਔਰ ਪੱਕਾ
ਉਹ ਛੁੱਟ ਗਈ, ਉਧਰ ਭੱਗ ਗਈ।
ਆਏ ਨੀ ਹੁੰਦਾ।
ਲਾਸਟ ਕਹਿੰਦਾ ਬਈ।
ਲਾਸਟ
ਆ ਮੁੰਡਾ ਜਾਂਦਾ, ਕਹਿੰਦਾ ਮੈਂ ਕਹਿੰਦਾ ਤੂੰ ਬੱਤੀ ਕਰਨੀ ਆ।
ਤੀਸਰਾ ਓਵਰ ਵੀ ਮੈਂ ਹੀ ਕਰਦਾ। ਚੱਲ
ਆ ਮੁੰਡਾ
ਲਓ ਜੀ ਤੀਸਰੇ ਓਵਰ
ਇਹਦੇ ਨਾਲ ਇਹਦਾ ਭਰਾ ਜਾ ਰਿਹਾ ਹੈਗਾ, ਤਿੰਨੇ ਇਕੱਠੇ ਹੋ ਕੇ ਜਾਂਦੇ ਨੇ ਬਈ। ਇਹ ਤਿੰਨ ਬੰਦੇ, ਇੱਕ ਬੰਦਾ ਛੱਡਣ ਗਿਆ, ਆ ਰਹੇ ਨੇ ਬਈ ਬੰਦੇ।
ਚੌਥੀ ਬਾਲ।
ਆ ਆ ਆਟ ਆਟ ਆਟ।
ਚੱਲ ਲੈ ਲੈਣ ਦੇ, ਜਵਾਕ ਹੈ।
ਕਿੰਨੇ ਰਨ ਹੋ ਗਏ ਇਹਨਾਂ ਦੇ?
ਇਹਨਾਂ ਦੇ ਹੋ ਗਏ ਸੱਤ। ਹਾਂ।
ਹਾਂ, ਛੁੱਟੀ ਆ ਕੱਲ ਨੂੰ। ਕੱਲ ਨੂੰ ਹੈਗੀ ਆਪਣੀ ਛੁੱਟੀ।
ਓਏ,
ਔਰ ਸੀ ਉਹ ਬਚ ਗਿਆ ਓਏ। ਕੱਲ ਛੁੱਟੀ ਆ ਉਹ ਰਾਗ।
ਲਾਸਟ ਬਾਲ ਰਹਿ ਗਈ, ਦਿਖਾ ਦੇ ਇੱਧਰ।
ਲਾਸਟ।
ਓਏ, ਕਿੱਥੇ ਨਾ ਓਏ?
ਓਏ ਪੰਜਵੀਂ ਬੋਲ ਆ ਪ੍ਰਿੰਸ।
ਇੱਧਰ ਗਿਆ ਉਹ।
ਆ ਗਿਆ, ਆ ਗਿਆ ਬਈ ਇਹਦੇ ਆਫ ਰਾਈਡਿੰਗ। ਆਏ ਹਾਏ।
ਫੀਲਡਿੰਗ ਕਰਨੀ ਹੈ, ਚੌਕੇ ਚੱਕੇ ਲਿਆਉਣੇ ਨੇ ਚੱਕ ਕੇ।
ਓਏ ਖੜਾ ਦੇ।
ਲਾਸਟ ਬਾਲ ਆ ਬਾਈ। ਚੱਲ ਪੰਜ। ਹਾਂ,
ਲਾਸਟ ਬਾਲ ਆ।
ਬੱਲੇ, ਇਹ ਬਣੂ ਧੋਨੀ ਕਹਿੰਦਾ। ਲਾਸਟ ਬਾਲ ਆ ਬਾਈ।
ਕੈਚ ਆ।
ਪਾਲਾ ਤੂੰ ਪਰ ਤੂੰ ਕੀਪਰ ਖੜ ਜਾ, ਕਮਾਏ ਖੜਾ ਕੀਪਰ।
ਵਾਰ ਪਵਾਤਾ। ਚੁੱਪ, ਮੈਂ ਖੜਦਾ।
ਜਾ ਖੜ ਜਾ ਫਿਰ।
ਇਹ ਤੂੰ ਖੜ ਗਈ ਪਰ ਉਧਰ ਵਧੀਆ ਵੀਡੀਓ ਬਣੂ।
ਚੱਲ ਠੀਕ ਹੈ। ਐ ਜਿੱਤ ਹਾਰ ਦੀ ਨਹੀਂ ਕਹਿੰਦਾ, ਵੀਡੀਓ ਬਣੂ ਉਧਰੋਂ। ਲੈ ਲੈ ਲੱਛਣ ਦੀ ਮੜਾ ਉਧਰ ਨੂੰ ਕਰ ਲਾ ਬਸ, ਠੀਕ ਆ। ਹਟ ਸਨੋਮੈਟਿਕ ਤਾਂ ਥਰਟੀਨ ਜ਼ਮਾਨੇ ਹੁੰਦੀ ਆਪਣੇ ਨਾਲ ਤਾਂ। ਚਲੋ ਚਲੋ ਚਲੋ। ਹਾਂ, ਅੱਠ ਅੱਠ ਨੇ, ਅੱਠ ਕਿਨੇ? ਲਓ ਜੀ, ਲਾਸਟ ਲੈ ਓਵਰ ਦੀ ਬਚ ਗਈ।
ਨੌ ਰਨ।
ਨੀ ਮਾਂ ਕਰੇ ਆਂਦੀ ਉਹ ਉਧਰ। ਆਂਦੇ ਇੱਧਰ ਟ੍ਰੇਨਾਂ ਵੀ ਦੇਖ ਲਓ ਸਾਡੇ ਪਿੰਡ ਦੀਆਂ, ਸਾਡਾ ਸਟੇਸ਼ਨ ਦੀਆਂ।
ਤੁਹਾਡੇ ਪਿੰਡ
ਹੈਂ?
ਤੁਹਾਡੇ ਪਿੰਡ ਆਉਣਗੇ। ਦਸ ਦਸ ਨੇ ਦਸ।
ਹਾਂ, ਦਸ ਰਨ ਨੇ।
ਦਸ।
ਕੈਚ ਚੱਕ ਬਈ, ਹੋ ਗਿਆ। ਆਪਾਂ ਚੜਦੇ ਹੁਣ ਇੱਧਰ ਬੈਟ ਤੇ। ਓਏ ਐ ਕਰਨ ਨੂੰ ਰਾਗ ਆਇਆ। ਫੀਲਡਿੰਗ ਆ ਵੀਡੀਓ ਬਣਾਈ।
ਬਲੌਗ ਬਣਾਉਣਾ ਇੱਕ। ਓ ਮਾਈ ਯਾਰ, ਖਤਰਾ ਮੈਨੂੰ ਬਲੌਗ ਫੀਲਡਿੰਗ ਨਹੀਂ ਹੁੰਦੀ।
ਹੂੰ, ਕੋਈ ਨਾ, ਮੈਂ ਬੋਲ ਨਹੀਂ ਇੱਧਰ ਜਾਣ ਦਿੰਦਾ। ਜੇ ਬੈਠ ਗਈ ਫਿਰ ਤੂੰ।
ਮੁਕਰੀ ਮੁਕਰੀ ਇਹਦੇ ਪਤਾ ਕਰੀ, ਇਹ ਬੰਦਾ ਬੋਲ ਜਾਂਦਾ ਬਈ। ਓ ਮਾਈ, ਇੱਕ ਆਊਟ ਬਸ ਗਿਆ।
ਮਲੰਗਾ ਸਟਾਈਲ ਹੈ।
ਸਟੈਪ ਕਰਦੇ।
ਇੱਕ ਰਨ ਤੀਜੀ ਕਹਿੰਦਾ ਆ ਬੈਠਾ ਵੀ ਤਾਂ।
ਬਾੜਾ ਉੱਥੇ ਕਹਿੰਦਾ ਆਪਾਂ
ਚੌਥੀ ਗੇਂਦ, ਆਏ ਹਾਏ,
ਉਹ ਤਾਂ ਕਰੀ ਇਹ ਚੌਕਾ ਮਾਰਿਆ ਹਨਾ, ਉਹ ਤਾਂ ਕਰੀ।
ਜ਼ੂਮ ਕਰਕੇ ਦਿਖਾ ਵੀ ਉੱਧਰ ਮਾਰਿਆ, ਉੱਧਰ ਮਾਰਿਆ ਪਰ।
ਉਹ ਉਧਰ ਮਾਰਾ, ਉਹ ਖੁੱਜੇ ਕਾਰ ਕੋਲ।
ਛੇ ਰਨ ਪੰਜ ਪੰਜ ਪੰਜਵੀਂ ਦਾ
ਅੱਠ ਰਨ ਹੋ ਗਏ। ਚੱਲ ਯਾਰ, ਅੱਠ ਰਨ ਹੋ ਗਏ।
ਆ, ਪੰਜਵੀਂ ਗਏ ਪੰਜਵੀਂ ਗੇਂਦ ਫਿਰ ਬਾੜਾ ਦੂਆ ਬਾਲ
ਲੈ ਹਲੇ ਪਹਿਲਾ ਓਵਰ ਹੀ ਨਿਬੜਿਆ, ਦਿਖਾ ਦੇ ਕੇ ਇੱਧਰ ਲੈ।
ਬਾੜਾ
ਵਾਈਟ ਬਾਲ, ਇਹਨੂੰ ਓਵਰ ਕਰਾਇਓ ਫਿਰ।
ਅੱਠ ਰਨ
ਆਪਣੇ ਸ਼ੌਕੀ ਵੀਰ ਚੜ ਗਏ ਨੇ ਬਾਲ 'ਚ, ਉਹਦੀ ਬੈਟਿੰਗ 'ਚ।
ਲੈ ਆ ਕੁੱਕੀ ਬੌਗਰਾ।
ਉਹ ਯਾ ਆਪਣਾ ਸ਼ੌਕੀ ਵੀਰ ਛੱਕੇ ਮਾਰਨੇ ਵੀਰੇ।
ਹਾਂ,
ਆਏ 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 ਹਾਏ, ਸ਼ਾਟ,
ਰਹਿਣ ਦੇ, ਰਹਿਣ ਦੇ।
Good shot. ਯਾ
ਬੈਟ ਕਰ ਦੇ, ਕਰਤੀ। ਲਓ ਜੀ, ਕਹਿੰਦੇ ਬਾਲ ਆ ਰਹੀ ਹੈ, ਚੌਕਾ ਬਾਬਿਓ, ਹੋ ਗਿਆ, ਹੋ ਗਿਆ, ਜਿੱਤ ਗਏ। ਚਲੋ ਬਾਬਿਓ, ਜਿੱਤ ਗਏ ਆਪਾਂ ਸਾਹ ਤਿੰਨ, ਅਸੀਂ ਦੋ ਬੰਦੇ ਤੇ ਹੁਣ ਇੱਕ ਓਵਰ ਕਰਾਉਂਦੇ ਨੇ ਇਹਨੂੰ ਵੀ ਇਹ ਕਿਵੇਂ ਦਾ ਖੜਦਾ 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 ਮੈਂ ਮਾਂਗਰ ਖੜਦਾ।
ਇੱਕ ਮੈਚ ਹੀ ਸਕਦੇ। ਤੂੰ ਕਰ ਰਿਹਾ ਤਾਂ ਤੂੰ ਕਰਾ ਰਿਹਾ ਤਾਂ
ਚੱਲ ਹਾਂ, ਊਂ ਕਰਾ ਰਿਹਾ।
ਆਰਡਰ ਪਿੱਛੇ
ਚਲੋ
ਆਈ ਨਹੀਂ
ਨਾ, ਚੱਲ।
ਭੱਜਣ ਦੀ ਲੋੜ ਨਹੀਂ ਸਾਲਾ, ਸਵਾਦ ਲੈਣਾ।
ਓਏ, ਮੈਨੂੰ ਛੇੜਤਾ ਸੀ ਪਤੰਦਰ ਨੇ।
ਕਹਿੰਦਾ ਓਏ
ਬੱਟਾਂ ਦੱਸਿਓ ਬਈ ਕਿਵੇਂ ਦੀਆਂ ਲੱਗੀਆਂ, ਦੱਸ ਕਿੰਨੇ ਦੀਆਂ ਮੰਗਾਈਆਂ?
ਦੋ ਸੌ ਚਾਲੀ ਦੀ ਲੇਕਿਨ ਨੱਬੇ ਦੀ।
ਦੋ ਸੌ ਨੱਬੇ।
ਅੱਛਾ,
ਵਿਕਟਾਂ ਦੱਸਿਓ ਕਿਵੇਂ ਲੱਗੀਆਂ ਸਾਡੀਆਂ ਵਿਕਟਾਂ। ਠੀਕ ਆ, ਉਹ ਜਿਹੜਾ ਉਹਦੇ ਤੇ ਪੋਸਟਰ ਆ ਤੀ ਕਿੱਥੇ ਆ?
ਉਹ ਪੁੱਛਿਆ
ਹਾਂ, ਮੰਗ ਤੀ ਬਈ, ਕਰ ਲਿਓ ਆਰਡਰ ਜੇ ਕਿਸੇ ਨੇ ਕਰਨਾ ਹੋਇਆ।
ਕਰਕੇ ਲਿਖੂਗਾ।
ਉਹ ਪਾਉਂਦਾ ਇਹ ਬੈਟ ਲੱਤ ਦੇਗਾ, ਖੰਭੇ ਵਰਗੀ ਆ।
ਚੱਲ ਯਾਰ, ਹੋ ਗਿਆ ਓਏ, ਹੋ ਗਿਆ ਓਏ, ਚੱਲ ਤੂੰ ਕਰੇਗੀ ਹੁਣ ਵੀ।
ਮੈਂ ਕਰਾਉਣਾ ਖੜਦਾ ਇਹਨੂੰ ਬੋਲਣਾ। ਲੈ ਉਹ ਵਰੁਣ, ਫੜ ਕੇ ਨਾ ਕੈਮਰਾ। ਅੱਜ ਦਾ ਕੋਈ ਸਵਾਦ ਨਹੀਂ ਆਇਆ ਹੈਗਾ।
ਬਾਉਂਸ ਨਹੀਂ ਪਾਣੀ, ਬਾਉਂਸ ਨਹੀਂ ਪਾਣੀ, ਬਾਉਂਸ
ਲੈ ਹੋਰ ਅੱਜ ਮੈਂ ਅੱਜ ਮੈਂ
ਲੇਟ ਹੋ ਗਿਆ ਸਤਾ।
ਉਹ ਰਾਤ ਕਰਨ ਲੱਗ ਚੱਲ ਹੁਣ ਗੇਮ ਲਾਉਣੇ ਯਾਰ ਗੇਮ ਚ ਕਰਿਆ ਕਰ।
ਕਰੋ ਕਰੋ ਸਟਾਰਟ ਆ ਓਏ। ਪਾਸੇ ਹੋ ਜਾ ਤੂੰ। ਬੈਟ ਕਢਾਤੀ।
ਬਸ ਓਏ, ਚਲੋ ਘਰ ਨੂੰ ਚੱਲਦਾ ਹੁਣ ਤਾਂ।
ਬੈਟਸਮੈਨ ਡਾਂਸ ਕਰਦੇ ਹੋਏ।
ਬਾਸੀ ਬਾਲ ਕਹਿੰਦੇ ਬੈਟ ਬਾਬੇ ਉਹ ਇੱਧਰ ਸਾ ਜਾਣੇ ਆਉਂਦਾ ਟੇਸ਼ਨ ਵਾਲਾ ਅੱਜ।
ਬਾਬੇ ਜਿੱਤ ਗਏ, ਜਿੱਤ ਗਏ ਬਾਬਿਓ।
ਅਸੀਂ ਜਿੱਤੇ ਆ, ਤੁਸੀਂ ਕਿੱਥੇ ਜਿੱਤੇ ਹੋ?
ਪੈਸੇ ਤਾਂ ਦੇ ਦੇ ਯਾਰ, ਜਿਹੜੇ ਤੀਹ ਰੁਪਏ ਦਿੱਤੇ ਸੀ ਜਿੱਤਣ ਵਾਸਤੇ, ਹੁਣ ਜਿੱਤ ਗਏ ਸੀ।
ਲੈ ਬਹਾਨਾ ਭਾਲਦਾ।
ਚੀਜ਼ ਖਾ।
ਲਓ ਜੀ ਹੁਣ ਜਾਂਦੇ ਆ ਘਰ ਨੂੰ। ਦੇਖੇ ਲੈ ਲੱਛਣ ਕੀ ਕਰੀ ਜਾਂਦੇ ਨੇ।
ਲਾਚੀ
ਨੀਲੀ
ਇਹਦਾ ਰੰਗ ਦੇਖੋ ਕੀ
ਟਾਂਗਾ ਹੈ।
ਕਾਲਾ ਕਾਲਾ
ਚੋਕਲੇਟ ਕਲਰ। ਹਾਲ ਤਾਂ ਕੁਛ ਨਹੀਂ, ਹਾਲ ਤਾਂ ਗਰਮੀਆਂ 'ਚ ਦੇਖਿਓ ਕੀ ਹੈ।
ਬਰਾਊਨ ਮੁੰਡੇ,
ਹਾਂ ਬਰਾਊਨ ਮੁੰਡੇ ਕਹਿੰਦੇ, ਕਹਿੰਦੇ ਨਵੇਂ ਤਾਜੇ ਬਰਾਊਨ ਮੁੰਡੇ ਪੂਰੇ ਐਨ ਜਮਾਂ ਚਾਹ ਵਰਗੇ ਨੇ।
ਇਹ ਹੈਗੇ ਚਾਕਲੇਟ ਮੁੰਡੇ।
ਕਿੱਧਰ ਮਾਰੀ ਓਏ ਬੋਲ ਆ ਪਈਆ। ਲੈ
ਇਹ ਵੀ ਦਿਖ ਰਹਾ ਹੈ।
ਮੈਂ ਪਾਉਣਾ ਹੁੰਦਾ ਬਾਬੇ ਬੋਲ ਇੱਥੋਂ ਐਂ ਕਰਕੇ ਐਂ, ਪਤਾ ਨਹੀਂ ਜਾਂ ਐਂ ਘਮਾਉਣਾ ਹੁੰਦਾ ਜਾਂ ਐਂ ਐਂ ਮੁੜ ਦਿੰਦੇ ਜਾਂ ਐਂ ਸਿੱਧਾ ਜਮੀ ਐਂ।
ਤੇਰਾ ਯਾਰ ਨਹੀਂ ਬੈਰੀਆਂ ਦੇ ਨਾਲ ਤੇਰੇ ਛਤਰੀ ਹੈ ਇਹ। ਇੱਕ ਸ਼ੌਕ ਕਬੂਤਰਬਾਜੀ ਦਾ।
ਆ ਦੇਖ ਦੇਸੀ ਛਤਰੀ।
ਵਧੀਆ।
ਲੋ ਨੇਰਾ ਹੋ ਗਿਆ, ਮਿਲਦਾ ਕਿਸੇ ਨੇ ਬਲੌਗ ਦੇ ਨਾਲ।
ਤੁਸੀਂ ਮੰਗਵਾਉਣੀ ਆ ਤਾਂ ਬਾਈ ਇੱਕ ਮੰਗਾ ਲਓ। ਬਾਈ
ਬਾਏ ਬਾਏ ਕਰ ਦੋ ਸਾਰੇ ਬਾਈ, ਬਾਏ ਬਾਏ।
ਬਾਏ
ਓ ਬਾਏ ਬਾਏ ਕਰ ਦੋ,
ਚੀਕਾਂ ਕਦੋਂ ਮਾਰਦਾ ਉਰੇ ਯਾਰ, ਚੀਕਾਂ ਨਾ ਮਾਰ।
ਬਾਏ ਬਾਏ ਕਰ ਦੋ ਸਾਰੇ, ਬਾਏ।
ਬਾਏ ਬਾਏ ਬਾਏ।